ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ Punjabi libaas boutique ਤੇ। ਅੱਜ ਤੁਹਾਨੂੰ ਅਸੀਂ ਸੋਹਣੇ ਸੋਹਣੇ ਸੂਟ ਦਿਖਾਉਣ ਲੱਗੇ ਹਾਂ। ਜੇ ਅਗਰ ਤੁਹਾਨੂੰ ਪਸੰਦ ਆਏ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਰਡਰ ਕਰਨ ਲਈ ਸਾਨੂੰ ਤੁਸੀਂ ਮੈਸੇਜ ਕਰ ਦਿਓ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣ ਲੱਗੇ ਆਂਗੇ ਬਲੈਕ ਕਲਰ ਦੇ ਉੱਤੇ ਸੂਟ। ਇਹ ਇਹਦੀ ਬਾਟਮ ਹੈ ਤੇ ਇਹ ਇਹਦੀ ਸ਼ਰਟ ਰਹੇਗੀ। ਤੇ ਬਾਜੂ ਤੇ ਵਰਕ ਕੀਤਾ ਹੋਇਆ ਹੈਗਾ ਤੇ ਉਹ ਲੈਸਸ ਨਾਲ ਫਿਨਿਸ਼ਿੰਗ ਕੀਤੀ ਹੋਈ ਆ ਪੂਰੀ। ਇਸ ਤਰ੍ਹਾਂ ਬਾਜੂ ਤੇ ਕੱਟ ਵਰਕ ਦਾ ਡਿਜ਼ਾਈਨ ਕੀਤਾ ਹੋਇਆ ਤੇ ਘੇਰੇ ਤੇ ਵੀ ਆਪਾਂ ਨੇ ਕੱਟ ਵਰਕ ਦਾ ਡਿਜ਼ਾਈਨ ਕੀਤਾ ਤੇ ਸਾਰਾ ਵਰਕ ਕੀਤਾ ਹੋਇਆ। ਤੇ ਇਹ ਇਹਦੀ ਬਾਟਮ ਆ ਗਈ, ਬਾਟਮ ਤੇ ਵੀ ਆਪਾਂ ਨੇ ਵਰਕ ਕੀਤਾ ਹੋਇਆ ਹੈਗਾ। ਤੇ ਇਹ ਇਹਦਾ ਦੁਪੱਟਾ ਹੈਗਾ ਟਾਈ ਡਾਈ, ਇਹ ਆਪਾਂ ਨੇ ਟਾਈ ਡਾਈ ਦੁਪੱਟਾ ਰੱਖਿਆ ਹੋਇਆ ਇਹਦਾ, ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ। ਅਗਰ ਤੁਹਾਨੂੰ ਇਹ ਸੂਟ ਪਸੰਦ ਆਇਆ ਤਾਂ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ। ਉਸ ਤੋਂ ਬਾਅਦ ਨੈਕਸਟ ਸੂਟ ਹੈਗਾ ਆਪਣਾ ਰੀਵਾ ਕਾਟਨ ਦਾ। ਇਹਨੂੰ ਵੀ ਆਪਾਂ ਨੇ ਬਹੁਤ ਅਲੱਗ ਤਰੀਕੇ ਨਾਲ ਤਿਆਰ ਕੀਤਾ ਹੈ। ਇਹਦਾ ਕਲਰ ਵੀ ਬਹੁਤ ਸੋਹਣਾ ਹੈਗਾ, ਦੇਖੋ। ਇਹਨੂੰ ਆਪਾਂ ਨੇ ਲੈਸ ਲੇਸ ਲਗਾ ਕੇ ਉਹਦੇ ਉੱਪਰ ਥੋੜ੍ਹਾ ਥੋੜ੍ਹਾ ਵਰਕ ਕਰਕੇ ਉਹਨੂੰ ਲੈਸ ਵਰਕ ਨਾਲ ਹੀ ਇਹਨੂੰ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਹੈ। ਤੇ ਇਹਦਾ ਆਪਾਂ ਨੇ ਨੈਕ ਡਿਜ਼ਾਈਨ ਕੀਤਾ ਹੋਇਆ ਐਂਡ ਬਾਜੂ ਤੇ ਇਹਦੇ ਆਪਾਂ ਨੇ ਕੱਟ ਵਰਕ ਕਰਤਾ। ਤੇ ਇਹ ਇਹਦੀ ਬਾਟਮ ਆ ਗਈ, ਬਾਟਮ ਤੇ ਆਪਾਂ ਨੇ ਸਿੰਪਲ ਹੀ ਕੱਟ ਵਰਕ ਕੀਤਾ ਹੋਇਆ, ਪੂਰੀ ਕੱਟ ਵਰਕ ਵਾਲੀ ਪਾਈ ਹੋਈ ਹੈ। ਤੇ ਇਹ ਇਹਦਾ ਦੁਪੱਟਾ ਹੈਗਾ, ਪਿਓਰ ਬੈਂਬਰ ਦਾ ਦੁਪੱਟਾ ਇਹਦਾ। ਅਗਰ ਤੁਹਾਨੂੰ ਇਹ ਸੂਟ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਉਸ ਤੋਂ ਬਾਅਦ ਨੈਕਸਟ ਸੂਟ ਹੈਗਾ ਆਪਣਾ ਰੂਬੀ ਕਾਟਨ ਦਾ। ਹਾਂਜੀ, ਇਹ ਆਪਣਾ ਰੂਬੀ ਕਾਟਨ ਦਾ ਸੂਟ ਹੈ ਆਪਣਾ। ਇਹ ਤੇ ਆਪਾਂ ਨੇ ਹੈਂਡ ਪੇਂਟ ਕੀਤਾ ਹੋਇਆ ਤੇ ਉਸ ਨੂੰ ਬਾਦਲੇ ਨਾਲ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਹੈ। ਦੇਖ ਸਕਦੇ ਹੋ ਬਹੁਤ ਹੀ ਸੋਹਣਾ ਲੱਗ ਰਿਹਾ ਹੈਗਾ ਸੂਟ। ਬਾਦਲੇ ਨਾਲ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਤੇ ਇਹ ਇਹਦਾ ਬਾਜੂ ਵਰਕ ਹੈ, ਬਾਜੂ ਤੇ ਆਪਾਂ ਨੇ ਬਾਦਲੇ ਨਾਲ ਕੀਤਾ ਹੋਇਆ ਹਾਈਲਾਈਟ, ਸਾਰੇ ਆਪਾਂ ਨੇ ਫਲਾਵਰ ਹਾਈਲਾਈਟ ਕੀਤੇ ਨੇਗੇ। ਤੇ ਇਹਦੇ ਨਾਲ ਆਪਾਂ ਟਾਈ ਡਾਈ ਦੁਪੱਟਾ ਵੀ ਤਿਆਰ ਕਰ ਸਕਦੇ ਆਂਗੇ। ਬਹੁਤ ਸੋਹਣੀ ਲੁੱਕ ਆਊਗੀ ਸੂਟ ਦੀ ਤੇ ਲੈਸਸ ਨਾਲ ਇਹਨੂੰ ਫਿਨਿਸ਼ਿੰਗ ਦੇ ਸਕਦੇ ਹਾਂ। ਅਗਰ ਤੁਹਾਨੂੰ ਸੋਹਣਾ ਲੱਗਿਆ ਇਹ ਸੂਟ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਮੰਗਵਾ ਵੀ ਸਕਦੇ ਹੋ।
ਹਾਂਜੀ, ਜੇ ਸੂਟ ਸੋਹਣਾ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ।
ਸੇਮ ਕਲਰ ਦੋ ਕਲਰ ਤੇ ਵੀ ਤਿਆਰ ਹੋ ਜਾਊਗਾ।
ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। Thank you.